ਹਾਂਜੀ, ਅੱਜ ਜਿਹੜੀ ਆਪਾਂ ਗੱਲਬਾਤ ਕਰਾਂਗੇ, ਉਹ ਗੱਲਬਾਤ ਕਰਾਂਗੇ ਦੋ ਚੀਜ਼ਾਂ ਨੂੰ ਮੁੱਖ ਰੱਖ ਕੇ। ਉਹ ਦੋ ਚੀਜ਼ਾਂ ਦੇ ਅੰਦਰ ਹੈ ਨੰਬਰ ਇੱਕ ਦੇ ਉੱਤੇ ਪੈਸਾ ਤੇ ਨੰਬਰ ਦੋ ਦੇ ਉੱਤੇ ਪਰਿਵਾਰ। ਇਹ ਵਿਸ਼ਾ ਸਾਹਮਣੇ ਲਿਆਉਣ ਦਾ ਮੇਰਾ ਇਰਾਦਾ ਕਿਉਂ ਬਣਿਆ, ਵਿਚਾਰ ਕਿਉਂ ਬਣਿਆ? ਕਿਉਂਕਿ ਕਦੇ-ਕਦੇ ਪਰਿਵਾਰ ਦੇ ਪਿੱਛੇ ਬੰਦਾ ਪੈਸਾ ਕਮਾਉਣਾ ਛੱਡ ਦਿੰਦਾ ਹੈ ਤੇ ਕਦੇ-ਕਦੇ ਪੈਸਾ ਕਮਾਉਣ ਦੇ ਆਰ ਵਿੱਚ ਇੰਨਾ ਮਸਤ ਹੋ ਜਾਂਦਾ ਹੈ ਵੀ ਉਹਦਾ ਪਰਿਵਾਰ ਬਿਖਰ ਜਾਂਦਾ ਹੈ, ਤਿੱਤਰ ਬਿੱਤਰ ਹੋ ਜਾਂਦਾ ਹੈ। ਇਹਨਾਂ ਦੋਵਾਂ ਦੀ ਆਪਣੀ ਅਹਿਮੀਅਤ ਹੈ। ਇਹਦੇ ਸੰਬੰਧ ਵਿੱਚ ਆਪਾਂ ਦੋ ਚਾਰ ਨੁਕਤੇ, ਗੱਲਾਂ ਬਾਤਾਂ ਰਲ ਮਿਲ ਕੇ ਸਾਰੇ ਭੈਣ ਭਰਾ ਆਪਸ ਵਿੱਚ ਕਰਦੇ ਹਾਂ। ਆਰੰਭ ਕਰਦੇ ਹਾਂ ਨੰਬਰ ਇੱਕ ਪੈਸਾ। ਪੈਸਾ ਬਹੁਤ ਜ਼ਰੂਰੀ ਹੈ, ਬਲਕਿ ਕਹਿ ਲਾਂ ਵੀ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ। ਪਰ ਇੱਕ ਸਮਝ ਰੱਖਿਓ, ਬਹੁਤ ਜ਼ਰੂਰੀ ਤੇ ਹੈ ਪਰ ਸਭ ਕੁਝ ਨਹੀਂ ਹੈ। ਦੁਬਾਰਾ ਰਿਪੀਟ ਕਰ ਦਿੰਦਾ, ਪੈਸਾ ਬਹੁਤ ਜ਼ਰੂਰੀ ਹੈ ਪਰ ਸਭ ਕੁਝ ਨਹੀਂ ਹੈ। ਜ਼ਰੂਰੀ ਕਿਉਂ, ਮੈਨੂੰ ਸਮਝ ਲਓ। ਪੈਸੇ ਬਿਨਾਂ ਜਿੰਨੀਆਂ ਸਾਡੀਆਂ ਬਾਹਰੀ ਲੋੜਾਂ ਨੇ, ਸਰੀਰਕ ਲੋੜਾਂ ਨੇ, ਉਹ ਅਧੂਰੀਆਂ ਰਹਿ ਜਾਂਦੀਆਂ ਨੇ, ਪੂਰੀਆਂ ਨਹੀਂ ਹੁੰਦੀਆਂ। ਪਰਿਵਾਰਿਕ ਲੋੜਾਂ, ਮੇਰੀਆਂ ਸਰੀਰਕ ਲੋੜਾਂ, ਬਾਹਰ ਮੁਖੀ ਲੋੜਾਂ, ਉਹ ਸਾਰੀਆਂ ਪੈਸੇ ਦੇ ਆਧਾਰ ਦੇ ਉੱਤੇ ਖੜੀਆਂ ਨੇ, ਉਹ ਪੂਰੀਆਂ ਨਹੀਂ ਹੁੰਦੀਆਂ। ਹੁਣ ਜਿੰਨਾ ਵੀ ਆਪਣੀਆਂ ਮਰਜ਼ੀ ਲੋੜਾਂ ਨੂੰ ਘਟਾਓ, ਕਮ ਸੇ ਕਮ ਰੋਟੀ, ਕੱਪੜਾ ਤੇ ਮਕਾਨ ਤੇ ਚਾਹੀਦਾ ਹੈ ਨਾ। ਤੇ ਤਿੰਨੇ ਚੀਜ਼ਾਂ ਕਿਵੇਂ ਬਣਨਗੀਆਂ? ਪੈਸਾ ਹੋਏਗਾ। ਚੰਗਾ ਭੋਜਨ ਮਿਲੇਗਾ, ਪੈਸਾ ਹੋਏਗਾ, ਕੱਪੜਾ ਮਿਲੇਗਾ, ਪੈਸਾ ਹੋਏਗਾ, ਮਕਾਨ ਮਿਲੇਗਾ, ਪੈਸਾ ਹੋਏਗਾ ਤਾਂ, ਵਰਨਾ ਨਹੀਂ ਮਿਲੇਗਾ। ਤੋ ਬਾਹਰੀ ਲੋੜਾਂ, ਸਰੀਰਕ ਲੋੜਾਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ ਜਾਂ ਜੋ ਲੋੜਾਂ ਪੂਰੀਆਂ ਕਰ ਸਕਦਾ ਹੈ, ਉਹਦਾ ਨਾਂ ਹੈ ਪੈਸਾ। ਪਰ ਠੀਕ ਪੈਸੇ ਦੇ ਨਾਲ ਪੈਸੇ ਦਾ ਲੁਤਫ, ਪੈਸੇ ਦਾ ਸਵਾਦ, ਪੈਸੇ ਦਾ ਰਸ ਆਵੇ, ਇਹਦੇ ਲਈ ਉਸ ਪਰਮ ਸਤਾ ਨੇ, ਨਿਰੰਕਾਰ ਨੇ, ਵਾਹਿਗੁਰੂ ਨੇ, ਅਕਾਲ ਪੁਰਖ ਨੇ, ਉਹਦਾ ਕੋਈ ਵੀ ਨਾਂ ਰੱਖ ਲਓ, ਉਸ ਕਾਦਰ ਨੇ ਸਾਡੀ ਝੋਲੀ ਦੇ ਅੰਦਰ ਨਾਲ ਪਰਿਵਾਰ ਬਖਸ਼ ਦਿੱਤਾ, ਪਰਿਵਾਰ ਪਾ ਦਿੱਤਾ। ਪੈਸੇ ਦਾ ਰਸ ਆਵੇ, ਪੈਸੇ ਦਾ ਲੁਤਫ ਲੈ ਸਕੋ, ਪੈਸੇ ਦਾ ਆਨੰਦ ਨਜ਼ਾਰਾ ਲੈ ਸਕੋ, ਇਹਦੇ ਲਈ ਪਰਿਵਾਰ ਸਾਡੇ ਨਾਲ ਜੋੜ ਦਿੱਤਾ, ਸਾਡੀ ਝੋਲੀ ਦੇ ਅੰਦਰ ਪਾ ਦਿੱਤਾ। ਹੁਣ ਅਗਲੀ ਗੱਲ, ਪਰਿਵਾਰ ਜ਼ਰੂਰੀ ਹੈ। ਜੇ ਪਰਿਵਾਰ ਤੁਹਾਡੇ ਕੋਲ ਨਹੀਂ ਹੈ ਤੇ ਪਰਿਵਾਰ ਤੋਂ ਬਿਨਾਂ ਪੈਸਾ ਕਿਸ ਕੰਮ? ਕਿਉਂਕਿ ਪੈਸੇ ਦੇ ਨਾਲ ਜੋ, ਜੋ ਸਾਜੋ ਸਮਾਨ ਘਰ ਵਿੱਚ ਲਿਆਓਗੇ, ਜਿਹੜੀ ਖੁਸ਼ੀ ਸੱਚੀ ਮਿਲੇਗੀ ਉਹ ਪਰਿਵਾਰ ਦੇ ਜੀਆਂ ਨੂੰ ਹੀ ਮਿਲੇਗੀ।
ਬਾਹਰੋਂ ਜਿਹੜੀ ਖੁਸ਼ੀ ਮਿਲਣੀ ਉਹ ਤੇ ਖੁਸ਼ਾਮਦ ਵਰਗੀ ਖੁਸ਼ੀ ਹੁੰਦੀ ਹੈ। ਜੇ ਘਰ ਚੰਗਾ ਬਣਾਓਗੇ, ਰਲ ਮਿਲ ਕੇ ਪਰਿਵਾਰ ਦੇ ਮੈਂਬਰ ਰਹੋਗੇ ਤੇ ਲੁਤਫ ਕਿਹਨੂੰ ਮਿਲੇਗਾ, ਰਸ ਕਿਹਨੂੰ ਮਿਲੇਗਾ? ਪਰਿਵਾਰ ਦੇ ਜੀਆਂ ਨੂੰ। ਤੋ ਖੈਰ ਪਰਿਵਾਰ ਜ਼ਰੂਰੀ ਏ। ਪੈਸਾ ਪਰਿਵਾਰ ਤੋਂ ਬਿਨਾਂ ਦੁਖਦਾਈ ਬਣ ਜਾਂਦਾ ਹੈ। ਬੰਦਾ ਰੋਂਦਾ ਹੈ, ਕਲਪਦਾ ਹੈ, ਯਾਰ ਅੱਜ ਮੈਂ ਬਿਮਾਰ ਹੋਇਆ, ਪਰਿਵਾਰ ਮੇਰੇ ਕੋਲ ਨਹੀਂ ਸੀ, ਮੈਂ ਤੜਫਦਾ ਰਿਹਾ, ਕਿਸੇ ਨੇ ਮੈਨੂੰ ਹਿਲਾ ਕੇ ਇਹ ਨਹੀਂ ਪੁੱਛਿਆ ਵੀ ਤੂੰ ਰੋ ਰਿਹਾ ਹੈ ਤੇ ਕਿਉਂ। ਮੈਂ ਪਾਣੀ ਪਾਣੀ ਕੂਕਦਾ ਰਿਹਾ, ਕੋਈ ਪਾਣੀ ਪਿਆਉਣ ਵਾਲਾ ਨਹੀਂ ਸੀ। ਮੇਰਾ ਸਿਰ ਪੀੜ ਕਰਦਾ ਸੀ, ਕੋਈ ਮੱਥਾ ਦਬਾਉਣ ਵਾਲਾ ਨਹੀਂ ਸੀ। ਮੇਰੀਆਂ ਲੱਤਾਂ ਪੀੜ ਕਰਦੀਆਂ ਸੀ, ਪਰ ਮੈਂ ਕਿਹਨੂੰ ਆਵਾਜ਼ ਦੇ ਕੇ ਕਹਿੰਦਾ ਕਿ ਪੁੱਤ ਮੇਰੀਆਂ ਲੱਤਾਂ ਦੀ ਮਾਲਿਸ਼ ਕਰ, ਮੇਰੇ ਪੈਰਾਂ ਦੀ ਮਾਲਿਸ਼ ਕਰ। ਪਰਿਵਾਰ ਬੜਾ ਜ਼ਰੂਰੀ। ਪਰਿਵਾਰ ਆਪਣੀ ਜਗ੍ਹਾ ਤੇ ਤੇ ਪੈਸਾ ਆਪਣੀ ਜਗ੍ਹਾ ਤੇ। ਕੋਈ ਮੇਰਾ ਹੁੰਦਾ, ਪਤਨੀ ਹੁੰਦੀ, ਧੀ ਹੁੰਦੀ, ਪੁੱਤ ਹੁੰਦਾ, ਨੂੰਹ ਹੁੰਦੀ, ਕੋਈ ਮੇਰਾ ਹੁੰਦਾ, ਮੈਂ ਚਾਹ ਮੰਗਦਾ, ਰੋਟੀ ਮੰਗਦਾ, ਮੇਰੇ ਹਾਜ਼ਰ ਹੁੰਦਾ, ਮੈਨੂੰ ਮਿਲਦਾ, ਮੈਨੂੰ ਖਾ ਕੇ ਖੁਸ਼ੀ ਹੁੰਦੀ ਤੇ ਉਹਨਾਂ ਨੂੰ ਖਵਾ ਕੇ ਖੁਸ਼ੀ ਹੁੰਦੀ। ਮੈਨੂੰ ਕਮਾ ਕੇ ਖੁਸ਼ੀ ਹੁੰਦੀ ਤੇ ਮੇਰੀ ਕਮਾਈ ਉਹਨਾਂ ਦੇ ਅੰਦਰ ਜਦੋਂ ਡਿਲੀਵਰ ਹੁੰਦੀ, ਉਹ ਮੈਂਬਰ ਖਾਂਦੇ ਤੇ ਮੈਨੂੰ ਵੀ ਖੁਸ਼ੀ ਹੁੰਦੀ। ਪਰਿਵਾਰ ਬੜਾ ਜ਼ਰੂਰੀ ਹੈ। ਪਰਿਵਾਰ ਤੋਂ ਬਿਨਾਂ ਪੈਸੇ ਦੀ ਧੇਲਾ ਕੀਮਤ ਨਹੀਂ, ਜ਼ੀਰੋ ਕੀਮਤ ਨਹੀਂ। ਮੈਂ ਇੱਕ ਗੱਲ ਕਰ ਦਿਆਂ, ਹੈ ਤੇ ਉਦਾਹਰਣ ਹੀ, ਭਾਵੇਂ ਕਿੰਨਾ ਵੀ ਮਿਰਚ ਮਸਾਲਾ ਪਾਇਆ ਹੋਵੇ, ਸਬਜ਼ੀ ਚੰਗੀ ਹੋਵੇ, ਮਹਿੰਗੀ ਖਰੀਦ ਕੇ ਲਿਆਂਦੀ ਹੋਵੇ, ਪਰ ਜੇ ਪਤੀਲੇ ਦੇ ਅੰਦਰ ਇੱਕ ਚਮਚ ਲੂਣ ਦਾ ਨਾ ਨਾ ਹੋਵੇ ਤੇ ਸਬਜ਼ੀ ਦਾ ਸਵਾਦ ਨਹੀਂ ਬਣਦਾ। ਹਾਲਾਂ ਮਿਰਚ ਨਾ ਹੋਵੇ ਕੰਮ ਚੱਲ ਜਾਂਦਾ ਹੈ, ਪਰ ਲੂਣ ਤੋਂ ਬਿਨਾਂ ਕੰਮ ਨਹੀਂ ਚੱਲਦਾ। ਪਰਿਵਾਰ ਰਸ ਦੇਣ ਵਾਲਾ ਹੈ। ਆ ਜਿਹੜੇ ਪੁਰਾਣੇ ਸਮੇਂ ਦੇ ਅੰਦਰ ਨਿਹੰਗ ਸਿੰਘਾਂ ਦੇ ਬੋਲੇ ਹੁੰਦੇ ਸੀ ਨਾ, ਲੂਣ ਨੂੰ ਕਹਿੰਦੇ ਹੁੰਦੇ ਸਨ ਸਰਬ ਰਸ। ਪਰਿਵਾਰ ਸਰਬਰਸ ਪੂਰਤੀ ਕਰਦਾ ਹੈ, ਪਰਿਵਾਰ ਰਸ ਪ੍ਰਦਾਨ ਕਰਦਾ ਹੈ। ਜਿੱਥੇ ਪਰਿਵਾਰ ਕੰਮ ਆਉਂਦਾ ਹੈ ਉੱਥੇ ਪੈਸਾ ਕੰਮ ਨਹੀਂ ਆਉਂਦਾ। ਮੈਂ ਹੁਣੇ ਗੱਲ ਕਰਕੇ ਹਟਿਆ। ਬੰਦਾ ਹੋਵੇ ਢਿੱਲਾ ਮੱਠਾ, ਬਿਮਾਰ ਹੋਵੇ, ਨੂੰਹ ਕੋਲ ਆ ਜਾਏ, ਧੀ ਕੋਲ ਆ ਜਾਏ, ਪੁੱਤ ਕੋਲ ਆ ਜਾਏ, ਘਰ ਵਾਲੀ ਕੋਲ ਆ ਜਾਏ, ਘਰ ਵਾਲਾ ਕੋਲ ਆ ਜਾਏ, ਕੋਈ ਸਿਰ ਦਬਾਉਣਾ ਸ਼ੁਰੂ ਕਰਦਾ, ਕੋਈ ਲੱਤਾਂ ਦੀ ਮਾਲਿਸ਼, ਕੋਈ ਪਾਣੀ ਗਰਮ, ਕੋਈ ਕਵੇ ਆਹ ਖਾਓ, ਕੋਈ ਖਾ ਕਵੇ ਆਹ ਖਾ, ਕੋਈ ਦਵਾਈ ਲਿਆ ਕੇ ਦਵੇ, ਕੋਈ ਹੋਰ ਚੀਜ਼ ਕਰਕੇ ਦਵੇ, ਕਾੜਾ ਬਣਾ ਕੇ ਦਵੇ। ਪਰਿਵਾਰ ਦੀ ਅਹਿਮੀਅਤ ਦਾ ਪਤਾ ਲੱਗਦਾ। ਬਿਮਾਰੀ ਦਵਾਈ ਦੇ ਨਾਲ ਠੀਕ ਤੇ ਘੱਟ ਹੋਏਗੀ, ਪਰ ਜਿਹੜਾ ਪਰਿਵਾਰ ਦਾ ਸਹਿਯੋਗ ਮਿਲੇਗਾ ਨਾ, ਉਹਦੇ ਨਾਲ ਹੀ ਅੱਧਿਓਂ ਜ਼ਿਆਦਾ ਬਿਮਾਰੀ ਬਾਹਰ ਭੱਜ ਜਾਏਗੀ। ਵੀ ਇਸ ਘਰ ਦੇ ਅੰਦਰ ਤੇ ਇਤਫਾਕ ਹੈ ਨਾ, ਮੈਂ ਇੱਥੇ ਰਹਿ ਕੇ ਕੀ ਕਰਨਾ ਹੈ। ਖੈਰ, ਪਰਿਵਾਰ ਜਿੱਥੇ ਕੰਮ ਆਉਂਦਾ ਹੈ ਉੱਥੇ ਪੈਸਾ ਨਹੀਂ, ਤੇ ਠੀਕ ਦੂਜੇ ਪਾਸੇ ਜਿੱਥੇ ਪੈਸਾ ਕੰਮ ਆਉਂਦਾ ਹੈ ਉੱਥੇ ਪਰਿਵਾਰ ਨਹੀਂ। ਜ਼ਿੰਦਗੀ ਹੈ ਤੇ ਜ਼ਿੰਦਗੀ ਦੇ ਅੰਦਰ ਦੋਵਾਂ ਦੀ ਆਪਣੀ ਅਹਿਮੀਅਤ ਹੈ। ਪੈਸੇ ਦੀ ਆਪਣੀ ਅਹਿਮੀਅਤ ਹੈ, ਆਪਣੀ ਕਦਰ ਹੈ, ਆਪਣੀ ਮਹਾਨਤਾ ਹੈ, ਤੇ ਪਰਿਵਾਰ ਦੀ ਆਪਣੀ ਅਹਿਮੀਅਤ ਹੈ, ਆਪਣੀ ਮਹਾਨਤਾ ਹੈ।
ਇਹਨੂੰ ਮੈਂ ਇੱਦਾਂ ਕਹਿ ਦੇਣਾ ਵੀ ਲਾਈਫ ਮੁਕੰਮਲ ਤਾਂ ਗਿਣੀ ਜਾਂਦੀ ਹੈ ਜਿਹਦੇ ਕੋਲ ਦੋਵੇਂ ਪੱਖ ਸਾਬਤ ਹੋਣ, ਸਲਾਮਤ ਹੋਣ, ਪੈਸਾ ਵੀ ਹੋਵੇ ਤੇ ਪਰਿਵਾਰ ਵੀ ਹੋਵੇ। ਦੋਵਾਂ ਵਿੱਚੋਂ ਇੱਕ ਵੀ ਨਾ ਹੋਵੇ ਤੇ ਤੁਹਾਡੀ ਲਾਈਫ ਅਧੂਰੀ ਹੈ। ਇਹਨੂੰ ਇੱਦਾਂ ਵੀ ਕਹਿ ਲਓ ਵੀ ਤੁਹਾਡੀ ਲਾਈਫ ਲੰਗੜੀ ਹੈ। ਲੰਮਾ ਸਫ਼ਰ ਤੈਅ ਕਰਨਾ ਹੈ, ਪਹਾੜੀ ਤੇ ਚੜ੍ਹ ਕੇ ਜਾਣਾ ਹੈ, ਇੱਕ ਪੈਰ ਹੈ ਤੇ ਇੱਕ ਹੈ ਨਹੀਂ, ਕਿੱਦਾਂ ਉਹ ਸਫ਼ਰ ਤੈਅ ਕਰੋਗੇ? ਲੰਗੜਾ ਕੇ ਚੱਲਣ ਦੇ ਨਾਲ ਕਿੱਦਾਂ ਦੁਨੀਆ ਦੇ ਬਰਾਬਰ ਰੇਸ ਵਿੱਚ ਭੱਜ ਸਕੋਗੇ? ਕਿਉਂਕਿ ਪੈਰ ਇੱਕ ਹੈ। ਅਗਰ ਪੈਸਾ ਨਹੀਂ ਹੈ ਤਾਂ ਲੰਗੜੇ ਹੋ, ਅਗਰ ਪਰਿਵਾਰ ਨਹੀਂ ਤਾਂ ਲੰਗੜੇ ਹੋ। ਤੇ ਲੰਗੜੀ ਜ਼ਿੰਦਗੀ ਰਸ ਤੋਂ ਵਿਹੀਣੀ ਜ਼ਿੰਦਗੀ ਹੁੰਦੀ ਹੈ, ਰਸ ਤੋਂ ਖਾਲੀ ਜ਼ਿੰਦਗੀ ਹੁੰਦੀ ਹੈ। ਤੋ ਖੈਰ, ਦੋਵੇਂ ਪੈਰ ਸਲਾਮਤ ਚਾਹੀਦੇ ਨੇ। ਨੰਬਰ ਇੱਕ ਦੇ ਉੱਤੇ ਪੈਸਾ ਚਾਹੀਦਾ, ਨੰਬਰ ਦੋ ਦੇ ਉੱਤੇ ਪਰਿਵਾਰ ਚਾਹੀਦੇ ਨੇ। ਮੈਂ ਇੱਕ ਨਿੱਕੀ ਜਿਹੀ ਦਾਸਤਾਨ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ, ਛੋਟੀ ਜਿਹੀ ਕਹਾਣੀ, ਉਹ ਤੋਂ ਬਾਅਦ ਬੰਦ ਕਰਨੇ ਆ ਵੀ ਵੀਡੀਓ ਲੰਮੀ ਨਾ ਹੋਵੇ। ਮੈਂ ਇੱਕ ਦਿਨ ਇੱਕ ਡਰਾਮਾ ਵੇਖ ਰਿਹਾ ਸਾਂ ਤੇ ਇੱਕ ਬੱਚਾ, ਛੋਟਾ ਜਿਹਾ ਬੱਚਾ ਹੈ, ਤੇ ਉਹ ਡਰਾਮਾ ਸੀ, ਸਕ੍ਰਿਪਟ ਸੀ, ਪਰ ਮੈਂ ਮੈਨੂੰ ਬੜੀ ਚੰਗੀ ਲੱਗੀ, ਮੈਂ ਤੁਹਾਡੇ ਨਾਲ ਸ਼ੇਅਰ ਕਰਨੀ ਚਾਹੁੰਦਾ। ਇੱਕ ਬੱਚਾ ਆਪਣੇ ਪਿਤਾ ਦੇ ਕੋਲ ਆਉਂਦਾ ਹੈ, ਜਿਹੜਾ ਪਿਤਾ ਆਪਣੇ ਪਰਿਵਾਰ ਨੂੰ ਸਮਾਂ ਬੜਾ ਘੱਟ ਦੇ ਪਾਉਂਦਾ ਸੀ। ਉਹ ਕਹਿੰਦਾ, ਪਿਤਾ ਜੀ, ਤੁਹਾਡੀ ਇੱਕ ਦਿਨ ਦੀ ਕਮਾਈ ਕਿੰਨੀ ਹੋਏਗੀ? ਤੇ ਪਿਤਾ ਨੇ ਕਿਹਾ ਵੀ ਤੂੰ ਕਿਉਂ ਪੁੱਛ ਰਿਹਾ? ਉਹ ਕਹਿੰਦਾ, ਫਿਰ ਵੀ ਦੱਸੋ ਤੇ ਸਹੀ। ਉਹਨੇ ਜਿੰਨੀ ਵੀ ਦੱਸਿਆ, ਹਜ਼ਾਰ, ਦੋ ਹਜ਼ਾਰ, ਚਾਰ ਹਜ਼ਾਰ, ਜੋ ਵੀ। ਉਹਨੇ ਕਿਹਾ, ਮੇਰੀ ਇੰਨੀ ਕਮਾਈ ਹੈ, ਦੋ ਹਜ਼ਾਰ ਮੇਰੀ ਰੋਜ਼ ਦੀ ਕਮਾਈ ਹੈ। ਤੇ ਬੱਚਾ ਆਪਣੀ ਬੁਗਣੀ ਲਿਆਇਆ। ਬੱਚਿਆਂ ਦੇ ਕੋਲ ਗੋਲਕਾਂ ਬਣੀਆਂ ਹੁੰਦੀਆਂ ਨੇ, ਬੁਗਣੀਆਂ ਬਣੀਆਂ ਹੁੰਦੀਆਂ ਨੇ, ਉਹ ਲਿਆਇਆ, ਉਹਨੇ ਪਿਤਾ ਦੇ ਸਾਹਮਣੇ ਰੱਖ ਦਿੱਤੀ। ਉਹ ਕਹਿੰਦਾ, ਪਿਤਾ ਜੀ, ਇਹ ਬੁਗਣੀ ਨੂੰ ਆਪੇ ਹੀ ਖੋਲੋ ਤੇ ਆਪੇ ਜਿੰਨੇ ਮੇਰੇ ਪੈਸੇ ਨੇ, ਮੇਰੀਆਂ ਤਾਈਆਂ, ਚਾਚੀਆਂ, ਮਾਮੀਆਂ, ਫੁੱਫੀਆਂ, ਸੱਜੇ ਖੱਬੇ ਤੋਂ ਜੋ ਮੈਨੂੰ ਮਿਲਦਾ ਸੀ, ਜੇਬ ਖਰਚਾ ਮਿਲਦਾ ਸੀ, ਮੈਂ ਇਹਦੇ ਵਿੱਚ ਪਾਈ ਗਿਆ। ਅਗਰ ਤੇ ਤੁਹਾਡਾ ਦੋ ਹਜ਼ਾਰ ਪੂਰਾ ਹੁੰਦਾ ਹੈ ਤਾਂ ਠੀਕ ਹੈ, ਜਿੰਨਾ ਹੁੰਦਾ ਹੈ ਓਨਾ ਰੱਖ ਲਓ, ਬਾਕੀ ਮੈਂ ਵਾਅਦਾ ਕਰਦਾ ਤੁਹਾਡਾ ਦੋ ਹਜ਼ਾਰ ਪੂਰਾ ਕਰ ਦਿਆਂਗਾ। ਪਿਓ ਨੇ ਪੁੱਛਿਆ ਵੀ ਗੱਲ ਕੀ ਹੈ? ਉਹ ਕਹਿੰਦਾ, ਪਿਤਾ ਜੀ, ਤੁਹਾਡਾ ਇੱਕ ਦਿਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਦਾ ਸਮਾਂ ਮੈਨੂੰ ਚਾਹੀਦਾ। ਪਿਤਾ ਦੀਆਂ ਨਾ ਅੱਖਾਂ ਵਿੱਚ ਹੰਝੂ ਆ ਗਏ। ਉਹ ਕਹਿੰਦਾ, ਜਿਨ੍ਹਾਂ ਵਾਸਤੇ ਮੈਂ ਕਮਾ ਰਿਹਾ ਉਹਨਾਂ ਨੂੰ ਮੈਂ ਸਮਾਂ ਹੀ ਨਹੀਂ ਦੇ ਪਾ ਰਿਹਾ। ਇਹ ਗੱਲ ਤੇ ਸੀ ਸਿਰਫ ਸਮਝਾਉਣ ਵਾਸਤੇ, ਸਕ੍ਰਿਪਟਡ ਸਾਰਾ ਕੰਮ ਹੈ, ਪਰ ਮਸਲਾ ਇੰਨਾ ਹੈ, ਲਿਖਣ ਵਾਲੇ ਨੇ ਇਹ ਸੋਚ ਦੇ ਨਾਲ ਲਿਖਿਆ ਹੈ ਵੀ ਤੁਹਾਡੇ ਵਾਸਤੇ ਪਰਿਵਾਰ ਵੀ ਜ਼ਰੂਰੀ ਹੈ, ਪੈਸਾ ਵੀ ਜ਼ਰੂਰੀ ਹੈ। ਪੈਸਾ ਕਮਾਉਣ ਦੇ ਚੱਕਰ ਵਿੱਚ ਪਰਿਵਾਰ ਬਿਖਰ ਨਾ ਜਾਏ, ਟੁੱਟ ਨਾ ਜਾਏ, ਤਿੱਤਰ ਬਿੱਤਰ ਨਾ ਹੋ ਜਾਏ, ਤੁਹਾਡੇ ਨਾਲ ਕਿਸੇ ਦਾ ਮੋਹ ਨਾ ਰਹੇ, ਇੱਦਾਂ ਨਾ ਹੋਵੇ। ਪੈਸਾ ਕਮਾਉਣ ਦੇ ਚੱਕਰ ਵਿੱਚ ਤੇ ਪਰਿਵਾਰ ਵਿੱਚ ਹੀ ਢੇਰੀ ਢਾਹ ਕੇ ਬੈਠੇ ਰਹੋ, ਇੱਦਾਂ ਵੀ ਨਾ ਹੋਵੇ ਵੀ ਗਰੀਬ ਰਹਿ ਜਾਓ, ਲੋੜਾਂ ਅਧੂਰੀਆਂ ਰਹਿ ਜਾਣ, ਇੱਦਾਂ ਵੀ ਨਾ ਹੋਵੇ। ਇਹਨੂੰ ਮੈਨੇਜ ਕਰਨਾ ਸਿੱਖੋ, ਇਹਨੂੰ ਬੈਲੈਂਸ ਕਰਨਾ ਸਿੱਖੋ ਵੀ ਪਰਿਵਾਰ ਵਿੱਚ ਤੇ ਪੈਸੇ ਵਿੱਚ ਕਿੱਦਾਂ ਰਹਿਣਾ, ਕਾਰੋਬਾਰ ਵਿੱਚ ਤੇ ਪਰਿਵਾਰ ਵਿੱਚ ਕਿੱਦਾਂ ਰਹਿਣਾ।